ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਜਗਸੀਰ ਸਿੰਘ ਸੰਧੂ। ਨਿਰਪੱਖ ਟਾਕ ਦੇ ਵਿੱਚ ਅੱਜ ਤੁਹਾਡੇ ਨਾਲ ਇੱਕ ਅਜਿਹੀ ਗੱਲ ਅ, ਸਾਂਝੀ ਕਰਨ ਲੱਗਿਆਗਾ ਜਿਹਨੂੰ ਸੁਣ ਕੇ ਸ਼ਾਇਦ ਬਹੁਤੇ ਲੋਕਾਂ ਨੂੰ ਯਕੀਨ ਵੀ ਨਹੀਂ ਆਉਣਾ ਕਿ ਪੰਜਾਬ ਪੁਲਸ ਆਪਣੇ ਹੀ ਇੱਕ DSP ਨੂੰ ਭਾਲ ਰਹੀ ਹੈ ਤੇ DSP ਆਪਣੀ ਪੰਜਾਬ ਪੁਲਸ ਤੋਂ ਡਰਦਾ ਹੋਇਆ ਲੁੱਕ ਗਿਆ। ਸੋ ਇਸ ਤਰ੍ਹਾਂ ਦਾ ਮਾਮਲਾ ਇੱਕ ਸਾਹਮਣੇ ਆਇਆ ਹੈਗਾ। ਅੰਮ੍ਰਿਤਸਰ ਦੇ DSP ਨੇ ਜਿਹੜੇ ਅ, ਬਵਿੰਦਰ ਮਹਾਜਨ, ਉਹਨਾਂ ਦੀ ਗ੍ਰਿਫਤਾਰੀ ਲਈ ਪੰਜਾਬ ਪੁਲਸ ਨੇ ਰੈੱਡ ਅਲਰਟ ਜਾਰੀ ਕਰ ਦਿੱਤਾ। ਆਪਣੀ DSP ਨੂੰ ਫੜਨ ਦੇ ਲਈ ਪੰਜਾਬ ਪੁਲਸ ਨੇ ਰੈੱਡ ਅਲਰਟ ਹੈ ਜਿਹੜਾ ਜਾਰੀ ਕਰ ਦਿੱਤਾ। ਦੱਸਿਆ ਜਾਂਦਾ ਭ੍ਰਿਸ਼ਟਾਚਾਰ ਦਾ ਮਾਮਲਾ ਗਾ, ਉਹਦੇ ਦੋਸ਼ਾਂ ਦੇ ਤਹਿਤ ਅ, ਜਿਹੜੀ ਇਹਦੇ ਗ੍ਰਿਫਤਾਰੀ ਦੇ ਲਈ ਪੰਜਾਬ ਪੁਲਸ ਭੱਜ ਦੌੜ ਕਰ ਰਹੀ ਹੈ ਤੇ ਪਤਾ ਇਹ ਲੱਗਿਆ ਕਿ DSP ਸਾਹਿਬ ਫੋਨ ਬੰਦ ਕਰਕੇ ਫਰਾਰ ਹੋ ਚੁੱਕੇ ਆ। ਅ, ਇਹ ਅ, ਜਿਹੜੇ ਅ, ਬਵਿੰਦਰ ਮਹਾਜਨ ਨੇਗੇ, ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਅੰਮ੍ਰਿਤਸਰ ਅਤੇ ਬਾਰਡਰ ਰੇਂਜ ਦੇ ਵਿੱਚ ਜਿਹੜਾ ਰੈੱਡ ਅਲਰਟ ਹੈ ਅ, ਪੁਲਿਸ ਨੇ ਜਾਰੀ ਕੀਤਾ ਗਾ। ਸੋ anti narco task task force ਹੈ ਜਿਹੜੀ ਏ ਐਨ ਟੀ ਐਫ, ਸੋ ਇਹਨੇ ਪਿਛਲੇ ਸਾਲ N D P S act ਦੇ ਤਹਿਤ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਉਸ ਸਮੇਂ ਮੋਹਾਲੀ ਥਾਣੇ ਦੇ ਵਿੱਚ ਇਹ ਜਦੋਂ ਤੈਨਾਤ ਸੀਗੇ, ਅ, ਨਾ ਮੋਹਾਲੀ ਥਾਣੇ ਦੇ ਵਿੱਚ ਇਹ ਇਹਨਾਂ ਦੇ ਖਿਲਾਫ ਜਿਹੜਾ ਪਰਚਾ ਉਹ ਦਰਜ ਕੀਤਾ ਗਾ। ਇਹ ਏ ਐਨ ਟੀ ਐਫ ਨੇ, ਅ, ਅ, ਜਿਹੜੇ DSP ਨੇ ਬਵਿੰਦਰ ਮਹਾਜਨ, ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਇਹ ਪਿਛਲੇ ਸਾਲ ਦਰਜ ਹੋਇਆ ਸੀਗਾ। ਸੋ DSP ਮਹਾਜਨ ਅ, ਨੂੰ ਅ, ਦੇ ਖਿਲਾਫ ਇਸ ਕਾਰਵਾਈ ਦੀ ਅ, ਜਦੋਂ ਉਹਨੂੰ ਪਤਾ ਲੱਗਿਆ ਕਿ ਹੁਣ ਇਹ ਪੁਲਿਸ ਮੇਰੇ ਤੇ ਕਾਰਵਾਈ ਕਰਨ ਲੱਗੀ ਹੈ, ਤਾਂ ਕਹਿੰਦੇ ਆ ਵੀ ਉਹ ਆਪਣੀ ਸਰਕਾਰੀ ਗੱਡੀ ਤੇ ਆਪਣੇ ਗਨਮੈਨ ਛੱਡ ਕੇ ਫਰਾਰ ਹੋ ਗਿਆ। ਸੋ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਚੱਲਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਮਾਮਲਾ ਬੜਾ ਗਰਮਾਇਆ ਸੀ ਤੇ ਪੁਲਿਸ ਦੇ ਅੰਦਰ ਜਿਹੜੀਆਂ ਕਾਲੀਆਂ ਭੇਡਾਂ ਉਹਨਾਂ ਤੇ ਕਾਰਵਾਈ ਕਰਨ ਦੀ ਗੱਲ ਕੀਤੀ ਗਈ ਸੀ। ਚਾਹੇ ਮਾਮਲਾ ਪਿਛਲੇ ਸਾਲ ਦਾ ਅ, ਦਰਜ ਸੀ ਇਸ DSP ਸਾਹਿਬ ਤੇ, ਪਰ ਪੁਲਿਸ ਹੁਣ ਉਸ ਮਾਮਲੇ ਤੋਂ ਬਾਅਦ, ਮਤਲਬ ਆਹ ਜਿਹੜਾ ਵਿਧਾਨ ਸਭਾ ਦੇ ਵਿੱਚ ਜਦੋਂ ਸਰਕਾਰ ਐਕਸ਼ਨ ਦੇ ਵਿੱਚ ਆਈ ਆ, ਤਾਂ ਪੁਲਿਸ ਨੇ ਅ, ਆਪਣੇ ਜਿਹੜੇ ਬੰਦੇ ਇਸ ਤਰ੍ਹਾਂ ਦੇ ਹੈਗੇ ਨੇ ਪੁਲਿਸ ਦੇ ਅਫਸਰ ਭ੍ਰਿਸ਼ਟਾਚਾਰ ਜਾਂ ਕਿਸੇ ਹੋਰ ਮਾਮਲਿਆਂ ਤੇ, ਉਹਨਾਂ ਦੇ ਉੱਪਰ ਸ਼ਿਕੰਜਾ ਜਿਹੜਾ ਕੱਸਣਾ ਸ਼ੁਰੂ ਕਰ ਦਿੱਤਾ ਹੈਗਾ। ਦੱਸਿਆ ਜਾਂਦਾ ਵੀ ਇਹ ਜਿਹੜਾ DSP ਬਵਿੰਦਰ ਮਹਾਜਨ ਹੈ, ਇਹ ਅ, ਜਿਹੜੀ ਪੰਜ I R B Amritsar ਦੇ ਹੈੱਡਕੁਆਟਰ ਦੇ ਵਿੱਚ ਤੈਨਾਤ ਸੀਗਾ ਤੇ ਉਹ ਪਿਛਲੇ ਕਈ ਮਹੀਨਿਆਂ ਤੋਂ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈਗਾ। ਸੋ ਇਹਦੇ ਕਾਰਨ ਹੀ ਅ, ਜਿਹੜੀ ਐਸ ਟੀ ਐਫ ਆ ਉਹਦੇ ਨਜ਼ਰ ਉਹਦੇ ਉੱਤੇ ਰੱਖੀ ਹੋਈ ਸੀਗੀ ਤੇ ਇਹ ਅ, ਇਹਨੂੰ ਗ੍ਰਿਫਤਾਰੀ ਨੂੰ ਲੈ ਕੇ ਉਹਦੀ ਨੂੰ ਅ, ਜਿਹੜਾ ਬੁੱਧਵਾਰ ਵਾਲੇ ਦਿਨ ਅ, ਜਿਹੜੀ ਇਹ ਏ ਐਨ ਟੀ ਐਫ ਹੈ, ਇਹਨੇ ਉਹਨਾਂ ਦੇ ਘਰ ਦੇ ਵਿੱਚ ਵੀ ਸਵੇਰੇ ਸਾਢੇ ਕੁ ਚਾਰ ਵਜੇ ਛਾਪਾ ਮਾਰਿਆ। ਸੂਤਰਾਂ ਦੇ ਮੁਤਾਬਕ ਇਹ ਵੀ ਪਤਾ ਲੱਗਿਆ ਵੀ ਇਹ ਛਾਪਾਮਾਰੀ ਦੌਰਾਨ ਉੱਥੋਂ ਨਸ਼ੀਲੇ ਪਦਾਰਥ ਤੇ ਨਕਦੀ ਵੀ ਬਰਾਮਦ ਕੋਈ ਹੋਈ ਹੈ। ਸੋ ਮਾਮਲਾ ਇਹ ਹੈਗਾ ਅਸਲ ਦੇ ਵਿੱਚ ਜਿਹੜਾ ਘਿਰਦਾ ਇਹ ਅ, ਹਿਮਾਚਲ ਪ੍ਰਦੇਸ਼ ਦੇ ਬੱਦੀ ਇਲਾਕੇ ਨਾਲ ਜੁੜਿਆ ਹੋਇਆ। ਅ, ਇਹ DSP ਮਹਾਜਨ ਨੇ ਉੱਥੋਂ ਦੇ ਇੱਕ ਨੈਟਵਰਕ ਦਾ ਪਰਦਾਫਾਸ਼ ਕੀਤਾ ਸੀਗਾ, ਜਿਹਦੇ 'ਚ ਉਸ ਸਮੇਂ ਸੱਤਰ ਲੱਖ ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਸੀਗੀਆਂ। ਤੇ ਪਰ ਬਾਅਦ ਦੇ ਵਿੱਚ ਕਿਹਾ ਜਾਂਦਾ ਵੀ ਇਸ ਮਾਮਲੇ ਦੇ ਵਿੱਚ DSP ਸਾਹਿਬ ਦਾ ਲੈਣ ਦੇਣ ਹੋ ਗਿਆ ਤੇ ਲੈਣ ਦੇਣ ਹੋਣ ਤੋਂ ਬਾਅਦ ਇਹ ਜਿਹੜਾ ਅੰਤਰਰਾਸ਼ਟਰੀ ਪੱਧਰ ਤੱਕ ਦਾ ਚੱਲਦਾ ਰੈਕਟ ਸੀਗਾ, ਇਹਦਾ ਪਰਦਾ ਜਿਹਦਾ ਉਹ ਫਾਸ ਕਰਦੇ ਸੀ, ਉਹਦੇ ਪਰਦੇ ਤੇ ਪਰਦਾ, ਜਿਹੜਾ ਪਰਦਾ ਉਹਨਾਂ ਨੇ ਫਾਸ ਕਰਨਾ ਸੀ, ਉਹਦੇ ਤੇ ਉਲਟਾ ਪਰਦਾ ਪਾ ਦਿੱਤਾ ਗਿਆ। ਸੋ ਇਹਦੇ 'ਚ ਲਾਪਰਵਾਹੀ ਜਿਹੜੀ ਸਾਹਮਣੇ ਆਈ ਤੇ ਇਹਦੇ ਬਾਅਦ DSP ਮਹਾਜਨ ਆ ਜਿਹੜੇ ਉਹ ਸੁਰਖੀਆਂ ਦੇ ਵਿੱਚ ਆ ਗਏ ਸੀਗੇ। ਤੇ ਇਹਦੇ ਜੇ ਹੁਣ ਆਪਾਂ ਜ਼ਿਕਰ ਕਰੀਏ ਤਾਂ ਦੋ ਕੁ ਮਹੀਨੇ ਪਹਿਲਾਂ ਜਿਹੜੀ ਐਸਟੀਐਫ ਸੀਗੀ, ਪੰਜਾਬ ਪੁਲਿਸ ਨੇ ਉਹਦਾ ਨਾਂ ਬਦਲ ਕੇ ਐਂਟੀ ਨਾਰਕੋ ਟਾਸਕ ਫੋਰਸ ਰੱਖਿਆ ਸੀਗਾ ਤੇ ਇਹ ਉਸ ਤੋਂ ਬਾਅਦ ਇਹਨੂੰ ਇਸ ਜਿਹੜਾ ਹੈਗਾ DSP ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤਾ ਗਿਆ ਸੀਗਾ। ਸੋ ਹੁਣ ਇਸ ਵੇਲੇ ਪੰਜਾਬ ਪੁਲਿਸ ਆਪਣੇ ਇੱਕ DSP ਦੀ ਭਾਲ ਆ ਜਿਹੜੀ ਬੜੀ ਮੁਸਤੈਦੀ ਨਾਲ ਕਰ ਰਹੀ ਹੈ ਤੇ DSP ਸਾਹਿਬ ਆਪਣੀ ਸਰਕਾਰੀ ਗੱਡੀ ਤੇ ਗੰਨਮੈਨ ਛੱਡ ਕੇ ਫਿਲਹਾਲ ਫਰਾਰ ਨੇ। ਮਾਮਲਾ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਔਰ ਜਿਹੜਾ ਆਪਾਂ ਕਹਿ ਸਕਦੇ ਡਰੱਗ ਸਮਗਲਿੰਗ ਦੇ ਨਾਲ ਜੁੜਿਆ ਹੋਇਆ ਹੈਗਾ। ਹੁਣ ਦੇਖਦੇ ਹਾਂ ਪੰਜਾਬ ਪੁਲਿਸ ਆਪਣੇ DSP ਨੂੰ ਫੜਨ ਦੇ ਵਿੱਚ ਕਦੋਂ ਤੱਕ ਕਾਮਯਾਬ ਹੁੰਦੀ ਹੈ। ਸੋ ਤੁਸੀਂ ਜੁੜੇ ਰਹੋ nirpakh post ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।